A P N web news, हर रोज एक नई खबर के साथ। Apna Punjab web news, आपका अपना।
ਦੇਖੋ, ਮੈਡਮ ਜੀ ਨੇ ਕੀ ਕਿਹਾ ਸੀਗਾ ਤੁਹਾਨੂੰ ਵੀ ਜਿੱਦਣ ਚਾਰ ਸਾਲ ਲਈ ਉਹਨਾਂ ਨੇ।
ਸਾਡੇ ਪਿਓ ਦਾ ਘਰ ਜਿਹੜਾ ਨਾ ਤੋੜੋ। ਇਸ ਵਕਤ ਦੇਖ ਸਕਦੇ ਹੋ ਜਲੰਧਰ ਦੇ ਰਾਮਾ ਮੰਡੀ ਦੇ ਨਜ਼ਦੀਕ ਸੜ ਗਿਆ ਹੋਇਆ ਰੋ ਰਿਹਾ, ਦੇਖ ਸਕਦੇ ਹੋ ਕਿ ਰਿਪੋਰਟਾਂ ਲੈ ਕੇ ਹੱਥਾਂ ਦੇ ਵਿੱਚ ਖੜ ਕੇ ਹੋਇਆ ਕਿ ਸਾਡਾ ਜਿਹੜਾ ਉਹ ਪਾਪਾ ਬਿਮਾਰ ਹੈ, ਸਾਡਾ ਘਰ ਨਾ ਢਾਓ, ਸਾਡਾ ਭਰਾ ਜਿਹੜਾ ਨਸ਼ਾ ਕਰਦਾ ਸੀ ਜਾਂ ਇਹਨਾਂ ਦਾ ਮੁੰਡਾ ਨਸ਼ਾ ਕਰਦਾ ਸੀ, ਇਹਨਾਂ ਨੇ।
ਹਾਂਜੀ ਭਾਈ।
ਕੀ ਨਾਮ ਕੀ ਤੁਹਾਡਾ ਜੀ?
ਬਾਪੂ ਜੀ, ਨਾਮ ਕੀ ਆਪਣਾ?
ਮੇਰਾ ਨਾਮ ਰਾਜਕੁਮਾਰ।
ਇਹ ਕੀ ਗੱਲਬਾਤ ਹੋਈ ਹੈ ਇੱਥੇ?
ਇਹ ਮੁੰਡੇ ਨਸ਼ੇ ਨੁਸ਼ੇ ਕਰਦੇ, ਮੇਰੇ ਮੁੰਡੇ ਟੀਕੇ ਟੂਕੇ ਲਾਉਂਦੇ ਆ, ਵੇਚਦੇ ਤੇ ਪੀਂਦੇ ਆ ਸਾਰੇ।
ਨਸ਼ਾ ਵੇਚਦੇ ਆ ਕੀ ਕਰਦੇ ਆ?
ਹੁਣ ਸਰਕਾਰ ਕੀ ਕਹਿੰਦੀ ਪਈ? ਕੀ?
ਹੈਂ, ਇਹ ਪੀਂਦੇ ਬਹੁਤ, ਨਸ਼ਾ ਬਹੁਤ ਪੀਂਦੇ ਆ।
ਇਹ ਵੇਚਦੇ ਵੀ ਆ?
ਹਾਂ, ਵੇਚ ਕੇ ਪੀਂਦੇ ਆ।
ਵੇਚਦੇ ਵੀ ਹੈ?
ਪਰਚੇ ਵੀ ਦਰਜ ਆ ਇਹਨਾਂ ਤੇ ਕਿ ਨਹੀਂ? ਨਸ਼ਾ ਬਾਹਰ ਕਰ ਬੇਦਖਲੀ
ਹਾਂ, ਘਰੋਂ ਬਾਹਰ ਕੱਢਿਆ ਮੈਂ। ਹਾਂ, ਘਰੋਂ ਬਾਹਰ ਕੱਢਿਆ,
ਕਿੰਨੇ
ਬੇਦਖਲ ਕੀਤਾ
ਬੇਦਖਲ ਨਹੀਂ ਕੀਤਾ, ਘਰੋਂ ਬਾਹਰ ਕੱਢਿਆ।
ਕਿੰਨਾ ਟਾਈਮ ਹੋ ਗਿਆ ਘਰੋਂ ਬਾਹਰ ਕੱਢੇ ਨੂੰ?
ਹੁਣ ਮੈਂ ਇਕੱਲਾ ਹੋ ਕੇ ਤਿੰਨ ਮਹੀਨੇ ਇਕੱਲਾ ਹੀ ਲੜਨਾ ਫਿਰ।
ਤੇ ਹੁਣ ਪੁਲਿਸ ਕਾਰਵਾਈ ਕਰਨ ਨੂੰ ਪਹੁੰਚੀ ਆ, ਉਰੇ ਕਾਰਪੋਰੇਸ਼ਨ ਦੇ ਨਾਲ ਟੀਮ ਕਾਰਵਾਈ ਕਰਨ ਨੂੰ ਪਹੁੰਚੀ ਹੈ। ਤੁਹਾਨੂੰ ਪਹਿਲਾਂ ਦੱਸਿਆ ਸੀ ਉਹਨਾਂ ਨੇ ਘਰ ਢਾਉਣਾ ਤੁਹਾਡਾ?
ਨਹੀਂ, ਘਰ ਤੋੜਨ ਨੂੰ ਦੱਸਿਆ ਉਹਨੇ, ਨੋਟਿਸ ਆਏ ਪਏ ਮੈਨੂੰ।
ਕਿਸ ਚੀਜ਼ ਦਾ ਨੋਟਿਸ ਆਇਆ ਸੀ ਉੱਥੇ?
ਹੈਂ?
ਨੋਟਿਸ ਕਿਸ ਚੀਜ਼ ਦਾ ਸੀਗਾ, ਦੱਸਿਆ ਉਹਨਾਂ ਨੇ?
ਨਹੀਂ, ਨੋਟਿਸ ਤੇ ਆਏ ਪਏ ਮੇਰੇ ਕੋਲ।
ਨਹੀਂ, ਹੁਣ ਘਰ ਅ, ਪੁਲਿਸ ਕਾਰਪੋਰੇਸ਼ਨ ਨੂੰ ਘਰ ਢਾਣ ਲੱਗੇ ਤੁਹਾਡਾ, ਕੀ ਕੀ ਕਹਿਣਾ ਚਾਹੁੰਦੇ ਹੋ?
ਤੇ ਹੁਣ ਮੈਂ ਕਿੱਥੇ ਜਾਵਾਂਗਾ ਦੱਸੋ? ਇਕੱਲਾ ਬੰਦਾ, ਮੁੰਡੇ ਮੈਂ ਕੱਢਤੇ ਆ, ਹੁਣ ਮੈਂ ਇਕੱਲਾ ਕਿੱਥੇ? ਆ ਦੇਖੋ, ਮੇਰੀ ਰਿਪੋਰਟਾਂ ਪੜੋ।
ਜਿਹੜਾ ਨੋਟਿਸ ਆਇਆ ਸੀ ਉਹਦਾ ਜਵਾਬ ਦਿੱਤਾ ਸੀ ਤੁਸੀਂ ਕੋਈ?
ਜਵਾਬ ਗਏ ਸੀ, ਕਾਰਪੋਰੇਸ਼ਨ ਗਿਆ ਸੀ, ਦੋ ਵਾਰ ਮੈਂ ਗਿਆ ਸੀ। ਮੈਂ ਕਿਹਾ ਮੈਂ ਕਿੱਥੇ ਜਾਵਾਂਗਾ? ਉਹ ਕਹਿੰਦੇ ਅਸੀਂ ਆਪੇ ਜਵਾਬ ਦੇਵਾਂਗੇ।
ਹੂੰ ਜਾਂ ਕਿਸ ਮੁਹਿੰਮ ਕੇ ਉੱਪਰ ਕਾਰਵਾਈ?
ਇਹ ਜੀ ਅ, ਕੈਂਟ ਦਾ ਏਰੀਆ ਪੈਂਦਾ ਹੈ। ਅ, ਇੱਥੇ ਦੋ ਬ੍ਰਦਰ ਰਹਿੰਦੇ ਸੀਗੇ, ਸ਼ੰਟੀ ਬੰਟੀ, ਜਿਨ੍ਹਾਂ ਚੋਂ ਇੱਕ ਜੇਲ੍ਹ 'ਚ ਹੈ, ਇੱਕ ਫਰਾਰ ਹੋਇਆ ਹੋਇਆ। ਦੋਨਾਂ ਤੇ ਛੇ ਛੇ ਮੁਕੱਦਮੇ ਦਰਜ ਹੈ ਤੇ ਉਹਨਾਂ ਦੇ ਖਿਲਾਫ ਕਾਰਪੋਰੇਸ਼ਨ ਵਾਲਿਆਂ ਨੇ ਕਾਰਵਾਈ ਕੀਤੀ।
ਹੂੰ ਮੁਕੱਦਮੇ ਕੌਣ ਸੇ ਦਰਜ ਹੈ?
ਐਨਡੀਪੀਐਸ ਦੇ ਮੁਕੱਦਮੇ ਦਰਜ ਹੈ।
ਹੋਰ ਵੀ ਕੋਈ ਹੈ ਮੁਕੱਦਮਾ?
ਹਾਂ, ਨੋਟੋਰੀਅਸ ਸਪਲਾਇਰ ਨੇ ਜੀ ਇਹਦੇ।
ये नशा तस्करी से उसारी हुई थी या नजायज उसारी हुई है कारपोरेशन की जगह?
ਇਹ ਹੁਣ ਇਹ ਤਾਂ ਕਾਰਪੋਰੇਸ਼ਨ ਡਿਸਾਈਡ ਕਰੇਗੀ ਕਿਹੜੀ ਕਿਹੜੀ ਨਜਾਇਜ਼ ਉਸਾਰੀ ਹੋਈ ਹੈ।
कितने मुलाजिम इस वक्त?
ਪਰ ਇਸ ਵੇਲੇ ਤੇ ਸਾਡੇ ਏਸੀਪੀ ਸਾਹਿਬ ਨੇ ਜੀ, ਐਸਐਚਓ ਸਾਹਿਬ ਨੇ, ਚੌਂਕੀ ਇੰਚਾਰਜ ਨੇ, ਕਰੀਬ ਵੀਹ ਦੇ ਮੁਲਾਜ਼ਮ ਨਾਲ ਨੇ।
ਸ਼ੰਟੀ ਬੰਟੀ ਇਸ ਵਕਤ ਹੈ ਕਿੱਥੇ?
ਸ਼ੰਟੀ ਜੇਲ੍ਹ 'ਚ ਹੈ ਜੀ, ਬੰਟੀ ਫਰਾਰ ਹੈ।
ਅੱਛਾ।
दोनों पर मुकदमा दर्ज है अभी?
ਛੇ ਛੇ ਮੁਕੱਦਮੇ ਦੋਨਾਂ ਦੇ ਦਰਜ।
ਬਲਜੋਤ ਸਿੰਘ।
ਸਰ, ਆਹ ਜਿਹੜੇ ਨਸ਼ੇ ਵਿਰੁੱਧ ਅੱਜ ਕਾਰਵਾਈ ਕੀਤੀ ਗਈ ਹੈ, ਕੀ ਕੰਪਲੇਂਟ ਆਈ ਸੀ ਤੁਹਾਡੇ ਕੋਲ ਜਾਂ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਮੈਨੂੰ ਐਜ਼ ਏ ਡਿਊਟੀ ਮੈਜਿਸਟ੍ਰੇਟ ਲਾਇਆ ਸੀਗਾ, ਠੀਕ ਹੈ। ਤੇ ਇੱਧਰ ਇਹਨਾਂ ਦਾ ਘਰ ਹੈਗਾ, ਤਾਂ ਕਹਿੰਦੇ ਇਹਨਾਂ ਦੇ ਬੱਚੇ ਨਸ਼ੇ ਵੇਚਦੇ ਨੇ, ਤਾਂ ਉਹਨਾਂ ਦੇ ਕੇਸਿਸ ਵੀ ਚੱਲਦੇ ਨੇ।
ਤੁਹਾਡੇ ਬਾਰੇ ਇਹਨਾਂ ਨੂੰ ਕਦ ਪਤਾ ਲੱਗਿਆ ਸੀ ਜੋ ਕਿ ਇਹਨਾਂ ਦੇ ਬਾਰੇ ਨਸ਼ਾ ਵੇਚਦੇ ਪਏ ਆ ਉਹਨਾਂ ਦਾ ਇਸ ਟਾਈਮ?
ਉਹ ਕਾਰਪੋਰੇਸ਼ਨ ਵਾਲਿਆਂ ਦੇ ਹੀ ਜਿੱਦਾਂ ਉਹਨਾਂ ਨੂੰ ਆਰਡਰ ਆਏ ਸੀਗੇ, ਫਿਰ ਪੁਲਿਸ ਤੋਂ ਉਹਨਾਂ ਨੇ ਗੁਹਾਰ ਲਈ ਸੀ, ਫਿਰ ਮੈਨੂੰ ਐਜ਼ ਏ ਡਿਊਟੀ ਮੈਜਿਸਟ੍ਰੇਟ ਅੱਜ ਹੀ ਸਵੇਰੇ ਆਰਡਰਸ ਆਏ ਨੇ।
ਸਰ, ਕਾਰਵਾਈ ਉਹ ਕਿਹੜੀ ਜਗ੍ਹਾ ਹੋ ਰਹੀ ਹੈ? ਕਿਹੜੀ ਜਗ੍ਹਾ ਹੈ?
ਕਾਰਵਾਈ?
ਉਹਨਾਂ ਦਾ ਘਰ ਹੈਗਾ ਇਹ ਗਣੇਸ਼ ਮਾਰਕੀਟ ਦੇ ਬੈਕ ਸਾਈਡ, ਰਾਮਾ ਮੰਡੀ।
ਰਾਮਾ ਮੰਡੀ।
A P N web news, हर रोज एक नई खबर के साथ। Apna Punjab web.